ਹੈ, ਜਿਹੜੇ ਜਾਤ ਦਾ ਅਭਿਮਾਨ ਕਰਦੇ ਨੇ, ਧਿਆਨ ਦੇਣਾ, ਸਾਡੇ ਸਮਾਜ ਵਿੱਚ ਵਰਨ ਖੱਤਰੀ, ਬ੍ਰਾਹਮਣ, ਸੂਦ, ਵੈਸ ਇਹ ਬਣ ਚੁੱਕੇ ਨੇ, ਪਰ ਬਾਣੀ ਵਿੱਚ ਖੱਤਰੀ, ਬ੍ਰਾਹਮਣ, ਸੂਦਰ, ਵੈਸ ਨੂੰ ਇਸ ਤਰ੍ਹਾਂ ਨਹੀਂ ਡੈਫੀਨੇਸ਼ਨ ਦਿੱਤੀ ਵੀ ਖੱਤਰੀ ਉੱਚਾ, ਸੂਦਰ ਨੀਵਾਂ, ਇਹ ਫਲਾਨਾ ਖਾਸ ਤੇ ਇਹ ਨਹੀਂ ਖਾਸ। ਇਹ ਜਾਂ ਸੌਖਾ ਮੈਂ ਸਮਝਾਉਣਾ, ਜੋ ਸੱਚੇ ਪਾਤਸ਼ਾਹ ਦੀ ਪੰਕਤੀ ਆਈ ਹੈ, ਅੱਗੇ ਜਾਤ ਨਾ ਜੋਰ ਹੈ। ਇੱਕ ਸਮੂਹ ਲੈ ਲਓ, ਕੁਝ ਲੋਕਾਂ ਦਾ ਇਕੱਠ, ਉਹਦੇ ਵਿੱਚ ਚਾਰ ਚੀਜ਼ਾਂ ਦੀ ਵੰਡ ਕਰੋ, 1 A B C D E, ਚਾਰ ਵੰਡ ਲਓ। ਇੱਕ ਉਹਦੇ ਵਿੱਚ ਇੰਟੈਲੀਜੈਂਟ ਬੰਦੇ ਇੱਕ ਪਾਸੇ ਰੱਖ ਲਓ, ਇੱਕ ਘੱਟ ਪੜ੍ਹੇ ਲਿਖੇ ਇੱਕ ਪਾਸੇ ਰੱਖ ਲਓ, ਜਾਂ ਹੋਰ ਮੈਂ ਉਦਾਹਰਨ ਦਿੰਦਾ, ਚਾਰ ਨਿਆਣੇ ਨੇ ਇੱਕ ਮਾਂ ਦੇ, ਇੱਕ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਉਹਨੂੰ ਇੱਧਰ ਰੱਖ ਲਓ, ਇੱਕ ਬੜਾ ਦਲੇਰ ਹੈ ਉਹਨੂੰ ਇੱਥੇ ਰੱਖ ਲਓ, ਠੀਕ ਹੈ, ਇੱਕ ਹੋਰ ਬੜਾ ਬਿਜ਼ਨਸ ਮਾਈਂਡਡ ਹੈ ਉਹਨੂੰ ਇੱਧਰ ਰੱਖ ਲਓ, ਇੱਕ ਵਿਚਾਰਾ ਬੜਾ ਭਗਤੂ ਜਿਹਾ, ਬੜਾ ਪਿਆਰਾ ਜਿਹਾ, ਉਹ ਵਿਚਾਰਾ ਨਹੀਂ, ਉਹਦਾ ਜ਼ਿਆਦਾ ਦਿਮਾਗ ਵੀ ਨਹੀਂ ਚੱਲਦਾ, ਪੜ੍ਹਾਈ ਵੀ ਨਹੀਂ ਜ਼ਿਆਦਾ ਕਰਦਾ, ਉਹਨੂੰ ਇੱਕ ਪਾਸੇ ਰੱਖ ਲਓ। ਹੈ ਤੇ ਇੱਕ ਮਾਂ ਦੇ ਚਾਰ ਪੁੱਤਰ, ਇੱਕ ਬਣ ਗਿਆ ਫਾਰਮਰ, ਠੀਕ ਹੈ ਜੀ, ਉਹ ਖੇਤੀ ਕਰਨ ਲੱਗ ਪਿਆ। ਇੱਕ ਜਿਹੜਾ ਬਹੁਤਾ ਪੜ੍ਹਿਆ ਲਿਖਿਆ ਸੀ, ਉਹ ਜਾ ਕੇ ਵੀ ਅਫਸਰ ਬਣ ਗਿਆ, ਠੀਕ ਹੈ ਜੀ। ਇੱਕ ਜਿਹੜਾ ਬਿਜ਼ਨਸ ਮਾਈਂਡਡ ਸੀ, ਉਹ ਜਿਹੜਾ ਸੀ ਉਹ ਕਰਨ ਲੱਗ ਪਿਆ, ਮਤਲਬ ਬਿਜ਼ਨਸ ਕਰਨ ਲੱਗ ਪਿਆ। ਇੱਕ ਦਾ ਦਿਮਾਗ ਇੰਨਾ ਸੀ, ਉਹ ਵਿਦਵਤਾ ਵਾਲਾ ਸੀ ਤੇ ਉਹ ਮਤਲਬ ਪੜ੍ਹਾਈ ਲਿਖਾਈ ਦੇ ਵਿੱਚ ਉਹ ਉਸ ਲਾਈਨ ਵਿੱਚ ਚਲਾ ਗਿਆ। ਮਤਲਬ ਉਹ ਇਸ ਤਰ੍ਹਾਂ ਕੈਟਾਗਰੀ ਬਣ ਗਈ। ਐਦਾਂ ਨਹੀਂ ਵੀ ਚਾਰ ਮਾਂ ਦਾ ਜਿਹੜਾ ਫਾਰਮਰ ਪੁੱਤ ਹੈ, ਇਹ ਉਹ ਬਹੁਤ ਮਤਲਬ ਮਾੜਾ ਹੈ, ਨੀਵਾਂ ਹੈ, ਗਲਤ ਹੈ, ਨਹੀਂ। ਤੇ ਜਿਹਦੇ ਅੰਦਰ ਜਜ਼ਬਾ ਸੀ ਮਤਲਬ ਲੜਨ ਦਾ, ਤੇ ਉਹਨੂੰ ਕਸ਼ੱਤਰੀ ਬਣਾ ਦਿੱਤਾ, ਉਹ ਕਸ਼ੱਤਰੀ ਹੈ, ਠੀਕ ਹੈ ਜੀ। ਸੋ ਜੇਕਰ ਮਹਾਰਾਜ ਜੀ ਕਹਿੰਦੇ ਕੋਈ ਮਨੁੱਖ ਕਹਿੰਦਾ ਵੀ ਮੈਂ ਜ਼ਾਤ ਕਰਕੇ ਵੱਡਾ, ਤੇ ਪਾਤਸ਼ਾਹ ਜੀ ਕਹਿੰਦੇ ਫਿਰ ਸੁਣ ਲਓ, ਜਾਤ ਕਰਮਾਂ ਕਰਕੇ ਜਾਤ ਬਣਦੀ ਹੈ, ਕਰਮਾਂ ਕਰਕੇ ਜਾਤ। ਇੱਕ ਬਾਹਮਣਾਂ ਦਾ ਮੁੰਡਾ, ਇੱਕ ਚਲੋ ਜੱਟ ਤੇ ਐਸੀ ਦੂਜੀ ਕੈਟਾਗਰੀ 'ਚ ਆ ਗਏ ਨਾ, ਜਿਹੜੀ ਉੱਚੀ ਸ਼੍ਰੇਣੀ ਮੰਨਦੇ ਨੇ ਆਪਣੇ ਆਪ ਨੂੰ, ਖੱਤਰੀਆਂ ਦਾ ਲੈ ਲਓ, ਬ੍ਰਾਹਮਣਾਂ ਦਾ ਲੈ ਲਓ, ਉਹ ਨੀਚ ਕਰਮ ਕਰੇ, ਧਿਆਨ ਦੇਣਾ, ਉਹ ਗੰਦੀ ਹਰਕਤ ਕਰੇ ਤੇ ਉਹ ਕਿਵੇਂ ਵੱਡਾ ਹੋ ਗਿਆ? ਮਹਾਰਾਜ ਜੀ ਕਹਿੰਦੇ ਨੇ, ਮਹਾਰਾਜ ਹੁਣ ਮੈਂ 426 ਅੰਗ ਤੇ ਤੀਜੇ ਪਾਤਸ਼ਾਹ ਦਾ ਬਚਨ ਹੈ। ਮਹਾਰਾਜ ਜੀ ਕਹਿੰਦੇ, ਅੱਗੇ ਜਾਤ ਨਾ ਜੋਰ ਹੈ, ਪੰਕਤੀ ਆਈ, ਕਹਿੰਦੇ ਬਿਨ ਨਾਵੇ ਸਭ ਨੀਚ ਹੈ। 426 ਗੁਰੂ ਅਮਰਦਾਸ ਮਹਾਰਾਜ ਜੀ ਦਾ ਫਰਮਾਨ। ਕਹਿੰਦੇ ਨੀਚ ਪਤਾ ਕੌਣ ਹੈ? ਬਿਨ ਨਾਵੈ ਸਭ ਨੀਚ ਹੈ, ਬਿਸ਼ਟਾ ਕਾ ਕੀੜਾ ਹੋਏ। ਓਏ ਉਹ ਨੀਚ ਲੋਕ ਨੇ ਜਿਨ੍ਹਾਂ ਦੇ ਕੋਲ ਸ਼ੁਕਰਾਨਾ ਰੱਬ ਦਾ ਨਹੀਂ ਕਰਦੇ, ਜਿਨ੍ਹਾਂ ਦੇ ਕੋਲ ਨਾਮ ਨਹੀਂ ਹੈ।